ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਇਹ ਇੱਕ ਕੰਬਾਈਨ ਜਿਹੜੀ ਝੋਨੇ ਦੀ ਕਟਾਈ ਕਰ ਰਹੀ ਹੈ, ਜਿੱਥੇ ਕਿ ਹਰਿਆਣਾ ਤੇ ਪੰਜਾਬ ਦੇ ਅੰਦਰ ਝੋਨੇ ਦੀ ਲਵਾਈ ਦੀ ਸੀਜ਼ਨ ਪੂਰੀ ਜੋਬਨ ਤੇ ਹੈ। ਅੱਜ ਤਰੀਕ 2 ਜੁਲਾਈ 2024 ਦਾ ਦਿਨ ਹੈ ਔਰ ਉੱਥੇ ਹੀ ਇਹ ਮਸ਼ੀਨ ਅੱਜ ਝੋਨੇ ਦੀ ਕਟਾਈ ਕਰ ਰਹੀ ਹੈ। ਇਹ ਪੰਜਾਬ ਦੇ ਨਾਲ ਲੱਗਦੇ ਸਰਹੱਦੀ ਇਲਾਕਾ ਹਰਿਆਣੇ ਦਾ ਹੈ, ਜਿੱਥੇ ਝੋਨੇ ਦੀ ਕਟਾਈ ਪੂਰੀ ਕੀਤੀ ਜਾ ਰਹੀ ਹੈ। ਤਾਂ ਤੁਸੀਂ ਵੀ ਦੱਸਿਓ ਕਿ ਤੁਹਾਡੇ ਵੀ ਏਰੀਏ 'ਚ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਜਿੱਥੇ ਕਿ ਝੋਨੇ ਦੀ ਕਟਾਈ ਅੱਜ ਕੀਤੀ ਜਾ ਰਹੀ ਹੈ।
ला भाई, देख लियो, नारायणगढ़ में जीरी लागी पटन, ना तसल्ली आंदी होनी भाई। ये बख्शीश मशीन चलण लाग रही है 1509 जीरी में। ये देख सका भाई, ये जीरी लाग रही नेड़े, ये जुआर रही, देख लियो। देख लो भाई, सोनू फोरमैन बैठे है, लीलू वाली मशीन है। ये चलना तो बाहन पड़े है भाई, कोई बात नहीं है। जय बाबा की।